ਸਤਿ ਸ਼੍ਰੀ ਅਕਾਲ ਦੋਸਤੋ, ਪਿਆਰ ਭਰੀ ਫਤਿਹ ਕਬੂਲ ਸਾਡੇ ਇਸ ਲਾਈਵ ਦੇ ਵਿੱਚ। ਅੱਜ ਆਪਾਂ ਗੱਲ ਕਰਾਂਗੇ ਸਿੱਖ ਇਤਿਹਾਸ ਦੀ, ਕਿਉਂਕਿ ਇਹ ਜਿਹੜਾ ਸਮਾਂ ਸਫਰੇ ਸ਼ਹਾਦਤਾਂ ਦਾ ਜਾਂ ਸ਼ਹਾਦਤ ਸਫਰ ਤੁਸੀਂ ਇਸ ਨੂੰ ਕਹਿ ਸਕਦੇ ਹੋ, ਤੇ ਆਪਾਂ ਤੁਹਾਨੂੰ ਇਸ ਬਾਰੇ ਸਭ ਕੁਝ ਦੱਸਾਂਗੇ ਕਿ ਸਿੱਖ ਇਤਿਹਾਸ ਦੇ ਵਿੱਚ ਸ਼ਹਾਦਤਾਂ ਦਾ ਦੌਰ ਕਦੋਂ ਸ਼ੁਰੂ ਹੋਇਆ ਤੇ ਪਹਿਲੀ ਸ਼ਹਾਦਤ, ਪਹਿਲੇ ਸ਼ਹੀਦ ਕੌਣ ਹੋਏ ਨੇ, ਤੇ ਉਸ ਤੋਂ ਬਾਅਦ ਸ਼ਹਾਦਤ ਦੇਣ ਵਾਲੇ ਜਿੰਨੇ ਸਾਡੇ ਮਹਾਂਪੁਰਖ ਹੋਏ ਨੇ, ਉਹਨਾਂ ਦੇ ਵਿੱਚ ਇਹੋ ਜਿਹੀ ਕਿਹੜੀ ਸ਼ਕਤੀ ਸੀ ਕਿ ਉਹਨਾਂ ਨੇ ਮੌਤ ਦੇ ਡਰ ਨੂੰ ਹਰਾ ਦਿੱਤਾ ਜਾਂ ਇੱਕ ਸ਼ਹਾਦਤ ਦੇ ਜਾਮ ਪੀਤੇ ਤੇ ਉਹਨਾਂ ਦੇ ਮਨਾਂ ਦੇ ਵਿੱਚੋਂ ਇਹ ਡਰ ਨਿਕਲ ਗਿਆ ਕਿ ਸਾਨੂੰ ਮੌਤ ਨਹੀਂ ਹਰਾ ਸਕਦੀ। ਤੇ ਅਸੀਂ ਇੱਥੋਂ ਇਹ ਵੀਡੀਓ ਸ਼ੁਰੂ ਕਰਾਂਗੇ ਕਿ ਜਿਹੜੇ ਸਿੱਖ ਧਰਮ ਦੇ ਉਹ ਕਿੰਨੇ ਸ਼ਹੀਦ ਸੀਗੇ। ਉਹਨਾਂ ਮਹਾਨ ਆਤਮਾਵਾਂ ਨੂੰ ਸਾਡਾ ਨਮਨ ਹੈ ਤੇ ਉਹਨਾਂ ਨੇ ਸੱਚ, ਧਰਮ ਤੇ ਮਨੁੱਖੀ ਅਧਿਕਾਰਾਂ ਲਈ ਸ਼ਹਾਦਤਾਂ ਦਿੱਤੀਆਂ। ਉਹਨਾਂ ਨੇ ਸ਼ਹਾਦਤਾਂ ਦੇ ਐਸੇ ਜਾਮ ਪੀਤੇ ਜੋ ਅੱਜ ਤੱਕ ਸਾਨੂੰ ਉਹ ਦਿਨ ਚੇਤੇ ਆ ਰਹੇ ਨੇ ਤੇ ਅੱਜ ਤੱਕ ਅਸੀਂ ਉਹਨਾਂ ਸ਼ਹਾਦਤਾਂ ਨੂੰ ਨਮਨ ਕਰਦੇ ਆ ਰਹੇ ਹਾਂ। ਤੇ ਹੁਣ ਜਿੰਨੇ ਵੀ ਇਸ ਵੀਡੀਓ ਦੇ ਨਾਲ ਜੁੜਨਗੇ ਜਾਂ ਇਸ ਲਾਈਵ ਦੇ ਨਾਲ ਸਾਂਝੇ ਹੋਣਗੇ, ਤਾਂ ਸਾਰੇ ਇੱਕ ਵਾਰੀ ਵਾਹਿਗੁਰੂ ਜ਼ਰੂਰ ਲਿਖਿਓ। ਆਓ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਸਿੱਖ ਇਤਿਹਾਸ ਦੇ ਵਿੱਚ ਸ਼ਹਾਦਤਾਂ ਦਾ ਦੌਰ ਕਦੋਂ ਤੋਂ ਸ਼ੁਰੂ ਹੋਇਆ ਤੇ ਸਿੱਖ ਇਤਿਹਾਸ ਦੇ ਵਿੱਚ ਸ਼ਹੀਦ ਕਿੰਨੇ ਨੇ। ਹੁਣ ਜਿਹੜਾ ਸ਼ਹਾਦਤਾਂ ਦਾ ਦੌਰਾ ਸ਼ੁਰੂ ਹੁੰਦਾ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਸ਼ਹੀਦੀ ਤੋਂ, ਤੇ ਜਿਹੜੀ ਉਹਨਾਂ ਦੀ ਸ਼ਹੀਦੀ ਹੈ ਉਹ ਸੋਲਾਂ ਸੌ ਛੇ ਈਸਵੀ ਵਿੱਚ ਹੁੰਦੀ ਹੈ। ਤੇ ਆਪ ਸਭ ਨੂੰ ਪਤਾ ਹੀ ਹੈ ਕਿ ਤੱਤੀ ਤਵੀ ਤੇ ਬਿਠਾ ਕੇ ਉਹਨਾਂ ਨੂੰ ਸ਼ਹੀਦ ਕਰਿਆ ਜਾਂਦਾ ਮੁਗਲ ਸਲਤਨਤ ਵੱਲੋਂ। ਉਸ ਤੋਂ ਬਾਅਦ ਜਿਹੜੇ ਦੂਜੇ ਸ਼ਹੀਦ ਹੁੰਦੇ ਨੇ ਉਹ ਗੁਰੂ ਤੇਗ ਬਹਾਦਰ ਜੀ ਨੇ। ਆਪ ਸਭ ਨੂੰ ਪਤਾ ਕਿ ਉਹਨਾਂ ਦਾ ਸ਼ੀਸ਼ ਉਤਾਰਿਆ ਜਾਂਦਾ, ਸ਼ੀਸ਼ ਧੜ ਤੋਂ ਵੱਖ ਕੀਤਾ ਜਾਂਦਾ, ਤੇ ਉਹਨਾਂ ਨੇ ਵੀ ਇਹ ਜਿਹੜੀ ਸ਼ਹਾਦਤ ਹੈ ਹੋਰਾਂ ਦੇ ਧਰਮ ਨੂੰ ਬਚਾਉਣ ਲਈ ਜਾਂ ਲੋਕਾਂ ਦੇ ਵਿੱਚ ਇੱਕ ਜੋ ਮੁਗਲਾਂ ਵੱਲੋਂ, ਮੁਗਲੀਆ ਸਲਤਨਤ ਵੱਲੋਂ ਜੋ ਕੱਟੜਵਾਦ ਜਾਂ ਉਹਨਾਂ ਵੱਲੋਂ ਇੱਕ ਜ਼ੁਲਮ ਕੀਤਾ ਜਾਂਦਾ ਸੀ ਕਿ ਧੱਕੇ ਨਾਲ ਧਰਮ ਪਰਿਵਰਤਨ ਕਰਵਾਇਆ ਜਾਂਦਾ ਸੀ, ਉਸ ਦੇ ਵਿਰੋਧ ਵਿੱਚ ਉਹਨਾਂ ਨੇ ਇਹ ਸ਼ਹਾਦਤ ਦਾ ਜਾਮ ਪੀਤਾ। ਉਸ ਤੋਂ ਬਾਅਦ ਆਪਾਂ ਆ ਜਾਂਦੇ ਹਾਂ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਵੱਲੋਂ ਜੋ ਪੂਰਾ ਸਰਬੰਸ ਵਾਰੀ ਦਿੱਤਾ। ਤੁਹਾਨੂੰ ਪਤਾ ਹੀ ਹੈ ਕਿ ਬਾਬਾ ਅਜੀਤ ਸਿੰਘ ਅਤੇ ਬਾਬਾ ਜੁਝਾਰ ਸਿੰਘ ਨੇ ਚਮਕੌਰ ਦੀ ਮੜ੍ਹੀ ਵਿੱਚ ਕਿਵੇਂ ਸ਼ਹਾਦਤ ਦਾ ਜਾਮ ਪੀਤਾ। ਉਸ ਤੋਂ ਬਾਅਦ ਬਾਬਾ ਜ਼ੋਰਾਵਰ ਅਤੇ ਬਾਬਾ ਫਤਿਹ ਸਿੰਘ ਨੂੰ ਸਰਹੰਦ ਦੀਆਂ ਨੀਹਾਂ ਵਿੱਚ ਚਿਣਵਾ ਦਿੱਤਾ ਗਿਆ ਅਤੇ ਉਹਨਾਂ ਨੇ ਵੀ ਆਪਣੇ ਹੱਕਾਂ ਲਈ ਜਾਂ ਲੋਕਾਂ ਦੇ ਹੱਕ ਹਿੱਤ ਲਈ ਆਪਣੀ ਸ਼ਹਾਦਤ ਦਿੱਤੀ ਅਤੇ ਉਹਨਾਂ ਨੇ ਵੀ ਧਰਮ ਪਰਿਵਰਤਨ ਨੂੰ ਨਕਾਰ ਦਿੱਤਾ ਕਿ ਅਸੀਂ ਜਿਸ ਧਰਮ ਵਿੱਚ ਵੀ ਹਾਂ ਖੁਸ਼ ਹਾਂ, ਤੁਸੀਂ ਧੱਕੇ ਨਾਲ ਕਿਸੇ ਦਾ ਧਰਮ ਪਰਿਵਰਤਨ ਨਹੀਂ ਕਰਵਾ ਸਕਦੇ। ਇਹ ਜਿਹੜੇ ਧਰਮ ਪਰਿਵਰਤਨ ਕਰਾਉਣ ਵਾਲੇ ਨੇ, ਇਹ ਅੱਜ ਵੀ ਉਹ ਲੋਕ ਸਾਡੇ ਵਿੱਚ ਮੌਜੂਦ ਨੇ। ਕੋਈ ਧੱਕੇ ਨਾਲ, ਕੋਈ ਛੋਟੇ ਸਾਹਿਬਜ਼ਾਦਿਆਂ ਨੂੰ ਵੀ ਲਾਲਚ ਦਿੱਤਾ ਗਿਆ ਸੀ ਕਿ ਤੁਹਾਨੂੰ ਅਸੀਂ ਸ਼ਹਿਜ਼ਾਦੀਆਂ ਦੇ ਡੋਲੇ ਦਿਆਂਗੇ, ਤੁਹਾਨੂੰ ਅਸੀਂ ਧਨ ਦੌਲਤਾਂ ਦਿਆਂਗੇ, ਤੁਸੀਂ ਆਪਣਾ ਧਰਮ ਵਰਤਨ ਧਰਮ ਧਰਮ ਪਰਿਵਰਤਨ ਕਰੋ, ਇਸਲਾਮ ਨੂੰ ਕਬੂਲ ਕਰੋ, ਤੁਹਾਡੀ ਜਾਨ ਅਸੀਂ ਬਖਸ਼ ਦਿਆਂਗੇ। ਉਸ ਤੋਂ ਬਾਅਦ ਫਿਰ ਮਾਤਾ ਗੁਜਰੀ ਨੇ ਵੀ, ਜੋ ਖਾਲਸੇ ਦੀ ਮਾਤਾ ਹੈ, ਬੱਚਿਆਂ ਦੀ ਦਾਦੀ ਮਾਂ, ਉਹਨਾਂ ਨੇ ਵੀ ਸ਼ਹਾਦਤ ਦਾ ਪਿਆਲਾ ਪੀਤਾ। ਉਹਨਾਂ ਦਾ ਵੀ ਇਸ ਸ਼ਹਾਦਤਾਂ ਦੇ ਦੌਰ ਵਿੱਚ ਬਹੁਤ ਵੱਡਾ ਯੋਗਦਾਨ ਹੈ, ਕਿਉਂਕਿ ਬਹੁਤਾਂਤ ਜਿਹੜਾ ਇਤਿਹਾਸ ਹੈ ਛੋਟੇ ਸਾਹਿਬਜ਼ਾਦਿਆਂ ਦੇ ਨਾਲ ਮਾਤਾ ਗੁਜਰੀ ਦਾ ਵਾ, ਦਾਦੀ ਮਾਂ ਗੁਜਰੀ ਦੇ ਨਾਲ ਜੁੜਿਆ। ਉਸ ਤੋਂ ਬਾਅਦ ਭਾਈ ਮਨੀ ਸਿੰਘ, ਉਹਨਾਂ ਨੇ ਵੀ ਸ਼ਹਾਦਤਾਂ ਦੇ ਜਾਮ ਪੀਤੇ। ਭਾਈ ਤਾਰੂ ਸਿੰਘ, ਤੁਹਾਨੂੰ ਪਤਾ ਭਾਈ ਤਾਰੂ ਸਿੰਘ ਦਾ ਖੋਪੜ ਲਹਾ ਦਿੱਤਾ ਗਿਆ ਸੀ। ਅਤੇ ਉਸ ਤੋਂ ਬਾਅਦ ਭਾਈ ਦਿਆਲਾ ਜੀ ਦੇਗਾਂ ਵਿੱਚ ਉਬਾਲੇ ਗਏ। ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਜਿਨ੍ਹਾਂ ਰੂੰ ਵਿੱਚ ਲਪੇਟ ਕੇ ਸ਼ਹੀਦ ਕੀਤਾ ਗਿਆ। ਉਸ ਤੋਂ ਬਾਅਦ ਭਾਈ ਬਚਿੱਤਰ ਸਿੰਘ ਨੂੰ ਤੁਸੀਂ ਜਾਣਦੇ ਹੋ, ਕੱਦ ਦੇ ਮਧਰੇ ਸੀ। ਇੱਕ ਮਸਤ ਹਾਥੀ ਨੂੰ ਜਦੋਂ ਇੱਕ ਮਸਤ ਹਾਥੀ ਨੂੰ ਦਾਰੂ ਪਿਲਾ ਕੇ ਮਸਤ ਕੀਤਾ ਗਿਆ, ਉਸਦੇ ਮੱਥੇ ਵਿੱਚ ਭਾਈ ਬਚਿੱਤਰ ਸਿੰਘ ਨੇ ਫਿਰ ਨਾਗਣੀ ਮਾਰੀ ਸੀ ਅਤੇ ਉਹ ਹਾਥੀ ਨੂੰ ਸਿੱਟ ਲਿਆ ਸੀ। ਅਤੇ ਉਸ ਤੋਂ ਬਾਅਦ ਭਾਈ ਬਚਿੱਤਰ ਸਿੰਘ ਨੇ ਵੀ ਸ਼ਹੀਦੀ ਦਾ ਜਾਮ ਪੀਤਾ। ਮਾਈ ਭਾਗੋ ਜੀ, ਉਹ ਵੀ ਧਰਮ ਯੁੱਧ ਦੇ ਪ੍ਰਤੀਕ ਨੇ, ਉਹਨਾਂ ਨੇ ਵੀ ਸ਼ਹਾਦਤ ਦਾ ਜਾਮ ਪੀਤਾ। ਅਤੇ ਸ਼ਹੀਦਾਂ ਦੀ ਜਿਹੜੀ ਇਹ ਮਾਨਤਾ ਹੈ ਗੁਰਬਾਣੀ ਦੇ ਵਿੱਚ ਬਹੁਤ ਵੱਡੀ ਹੈ। ਬਾਬਾ ਦੀਪ ਸਿੰਘ ਜੀ ਹੋ ਗਏ ਅਤੇ ਬਾਬਾ ਦੀਪ ਸਿੰਘ ਜੀ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ, ਬਹੁਤ ਸ਼ਹੀਦ ਨੇ। ਕਿੰਨੀਆਂ ਕੁ ਅਸੀਂ ਸ਼ਹਾਦਤਾਂ ਦੇ ਇਸ ਇਤਿਹਾਸ ਨੂੰ ਜਾਣੂ ਕਰਵਾਵਾਂਗੇ, ਕਿਉਂਕਿ ਸਿੱਖ ਇਤਿਹਾਸ ਬਣਿਆ ਹੀ ਸ਼ਹਾਦਤਾਂ ਤੋਂ।
ਅੱਜ ਅਸੀਂ ਗੱਲ ਕਰੀਏ ਕਿ ਜਿਵੇਂ ਅੱਜ ਦਾ ਸਮਾਂ ਚੱਲ ਰਿਹਾ ਕਿ ਪੈਸੇ ਪਿੱਛੇ ਧਰਮ ਪਰਿਵਰਤਨ ਹੋ ਰਹੇ ਨੇ, ਲਾਲਚ ਦੇ ਕੇ ਧਰਮ ਪਰਿਵਰਤਨ ਹੋ ਰਹੇ ਨੇ, ਪਰ ਇਹ ਸਿੱਖ ਇਤਿਹਾਸ ਇੱਕ ਐਸਾ ਇਤਿਹਾਸ ਹੈ ਜਿਹੜਾ ਕਿ ਜਿਹਨੇ ਕਿਸੇ ਦਾ ਧਰਮ ਨਹੀਂ ਪਰ ਪਰਿਵਰਤਨ ਨਹੀਂ ਕਰਵਾਇਆ, ਸਗੋਂ ਉਹਨਾਂ ਦੇ ਧਰਮ ਨੂੰ ਬਚਾਉਣ ਲਈ ਆਪਣੀਆਂ ਕੁਰਬਾਨੀਆਂ ਦਿੱਤੀਆਂ ਗਈਆਂ। ਜੇ ਅੱਜ ਦੇ ਸਮੇਂ ਦੇ ਵਿੱਚ ਗੁਰੂ ਤੇਗ ਬਹਾਦਰ ਜੀ ਨਾ ਹੁੰਦੇ ਤਾਂ ਹੋ ਸਕਦਾ ਜਿਹੜਾ ਪੂਰਾ ਕੌਮ ਹੈ, ਪੂਰਾ ਭਾਰਤ ਹੈ ਜਾਂ ਪੂਰੀ ਦੁਨੀਆ ਇਹ ਮੁਸਲਮਾਨ ਬਣ ਜਾਂਦੀ, ਇਸਲਾਮ ਕਬੂਲ ਕਰ ਲੈਂਦੀ। ਕਿਉਂਕਿ ਗੁਰੂ ਤੇਗ ਬਹਾਦਰ ਜੀ ਨੇ ਉਸ ਸਮੇਂ ਦੇ ਵਿੱਚ ਉਹ ਕਸ਼ਮੀਰੀ ਪੰਡਤ ਆਏ ਕਿ ਸਾਡੇ ਉੱਪਰ ਧੱਕਾ ਹੋ ਰਿਹਾ, ਜ਼ੁਲਮ ਹੋ ਰਿਹਾ, ਉਹਨਾਂ ਦੇ ਤਿਲਕ ਜੰਜੂ ਨੂੰ ਬਚਾਉਣ ਦੀ ਖਾਤਰ ਸ਼ਹਾਦਤਾਂ ਦਿੱਤੀਆਂ। ਅਤੇ ਅੱਜ ਵੀ ਸਾਡੇ ਵਿੱਚ ਬਹੁਤਾਂਤ ਐਸੇ ਲੋਕ ਨੇ ਜਿਹੜੇ ਉਹਨਾਂ ਕੁਰਬਾਨੀਆਂ ਨੂੰ ਭੁੱਲ ਚੁੱਕੇ ਨੇ, ਨਕਾਰ ਚੁੱਕੇ ਨੇ। ਉਹਨਾਂ ਨੂੰ ਇਸ ਤਰ੍ਹਾਂ ਲੱਗਦਾ ਕਿ ਜਿਵੇਂ ਗੁਰੂ ਮਹਾਰਾਜ ਸਿਰਫ ਆਪਣੇ ਸਵਾਰਥ ਲਈ ਜਾਂ ਆਪਣੇ ਆਪਣੇ ਲਾਭ ਲਈ ਸ਼ਹੀਦ ਹੋਏ ਨੇ, ਪਰ ਨਹੀਂ, ਗੁਰੂ ਮਹਾਰਾਜ ਨੇ ਜਿੰਨੇ ਵੀ ਸਾਡੇ ਗੁਰੂ ਪਾਤਸ਼ਾਹ ਹੋਏ ਨੇ, ਉਹਨਾਂ ਨੇ ਕਿਸੇ ਦੇ ਧਰਮ ਨੂੰ ਬਚਾਉਣ ਲਈ, ਕਿਸੇ ਦੇ ਤਿਲਕ ਜੰਜੂਆਂ ਨੂੰ ਬਚਾਉਣ ਲਈ ਉਹਨਾਂ ਦੀ ਰੱਖਿਆ ਕੀਤੀ। ਅਤੇ ਅਗਰ ਅੱਜ ਅਸੀਂ ਇਸ ਸਥਾਨਾਂ 'ਤੇ ਬੈਠੇ ਹਾਂ ਜਾਂ ਆਪਣੇ ਘਰਾਂ ਵਿੱਚ ਸੁਰੱਖਿਅਤ ਬੈਠੇ ਹਾਂ, ਤਾਂ ਇਹਦੇ ਵਿੱਚ ਗੁਰੂ ਤੇਗ ਬਹਾਦਰ ਜੀ ਦਾ ਬੜਾ ਵੱਡਾ ਯੋਗਦਾਨ ਹੈ। ਇੱਕ ਸਿੱਖ ਇਤਿਹਾਸ ਹੀ ਐਸਾ ਇਤਿਹਾਸ ਹੋਇਆ ਜਿਹੜਾ ਕਿਸੇ ਰਾਜ ਭਾਗ ਜਾਂ ਕਿਸੇ ਇਸਤਰੀ ਜਾਂ ਕਿਸੇ ਧਰਮ ਜਾਂ ਪੈਸੇ ਧਨ ਦੌਲਤਾਂ ਲਈ ਨਹੀਂ ਲੜਿਆ। ਸਿੱਖ ਇਤਿਹਾਸ ਇੱਕ ਐਸਾ ਇਤਿਹਾਸ ਹੈ ਜੋ ਦੂਜਿਆਂ ਦੇ ਧਰਮ ਨੂੰ ਬਚਾਉਣ ਲਈ, ਦੂਜਿਆਂ ਦੀ ਧਰਮ ਦੇ ਹਿੱਤ ਲਈ ਲੜਿਆ ਅਤੇ ਆਪਣੀਆਂ ਕੁਰਬਾਨੀਆਂ ਦਿੱਤੀਆਂ, ਸ਼ਹਾਦਤਾਂ ਦੇ ਪਿਆਲੇ ਪੀਤੇ ਨੇ। ਅਗਰ ਇਸ ਇਤਿਹਾਸ ਅੰਦਰ ਇਹੋ ਜਿਹੇ ਮਹਾਨ ਯੋਧੇ ਨਾ ਹੁੰਦੇ, ਇਹੋ ਜਿਹੇ ਯੋਧੇ ਮਹਾਨ ਯੋਧੇ ਸ਼ਹਾਦਤਾਂ ਦੇ ਪਿਆਲੇ ਨਾ ਪੀਂਦੇ, ਤਾਂ ਹੋ ਸਕਦਾ ਇਹ ਦਮਾਲੇ, ਇਹ ਪੱਗਾਂ, ਇਹ ਚੁੰਨੀਆਂ ਸਾਡੇ ਤਨ ਨੂੰ ਢੱਕ ਨਾ ਸਕਦੀਆਂ, ਜਾਂ ਅਸੀਂ ਅੱਜ ਫਿਰ ਤੋਂ ਦਬਲੇ ਕੁਚਲੇ ਹੁੰਦੇ, ਜਾਂ ਸਾਡੇ ਸਾਨੂੰ ਮੁਸਲਮਾਨ ਬਣਾ ਲਿਆ ਜਾਂਦਾ। ਧਰਮ ਕੋਈ ਮਾੜਾ ਨਹੀਂ। ਉਸ ਟਾਈਮ ਵੀ ਮੁਸਲਮਾਨ ਜਿਹੜੇ ਧਰਮ ਦੇ ਪੱਕੇ ਸੀ, ਉਹ ਗੁਰੂ ਮਹਾਰਾਜ ਦੇ ਨਾਲ ਸੀ ਅਤੇ ਉਹਨਾਂ ਨੇ ਗੁਰੂ ਮਹਾਰਾਜ ਦਾ ਸਾਥ ਵੀ ਦਿੱਤਾ, ਜਿਹੜੇ ਧਰਮ ਦੇ ਮੁਸਲਮਾਨ ਸੀ। ਮੁਸਲਮਾਨ ਉਹੀ ਆ ਜੋ ਪੰਜ ਨਮਾਜ਼ਾਂ ਦਾ ਪੱਕਾ ਹੋਵੇ, ਜੋ ਆਪਣੇ ਅੱਲਾ ਦੇ ਵਿੱਚ ਉਹਦੀਆਂ ਜੋ ਗੱਲਾਂ ਨੇ ਉਸਨੂੰ ਸਮਝਦਾ ਹੋਵੇ। ਧਰਮ ਕੋਈ ਮਾੜਾ ਨਹੀਂ, ਕਿਸੇ ਵੀ ਧਰਮ ਦੀ ਕੱਟੜਤਾ ਮਾੜੀ ਹੈ। ਧਰਮ ਉਦੋਂ ਮਾੜਾ ਬਣਦਾ ਜਦੋਂ ਤੁਸੀਂ ਧੱਕੇ ਨਾਲ ਕਿਸੇ ਦਾ ਧਰਮ ਪਰਿਵਰਤਨ ਕਰਦੇ ਹੋ। ਸਾਰੇ ਇੱਕ ਨੇ, ਕਿਉਂਕਿ ਦੇਖੋ ਇਹ ਜਿਹੜੀ ਦੁਨੀਆ ਹੈ, ਇਹ ਇੱਕ ਤੁਹਾਨੂੰ ਸੌਖੀ ਉਦਾਹਰਨ ਦਿੰਦਾ ਕਿ ਸਾਡੇ ਹਰ ਇੱਕ ਪਿੰਡ ਦੇ ਵਿੱਚ, ਹਰ ਇੱਕ ਕਸਬੇ ਦੇ ਵਿੱਚ, ਹਰ ਸ਼ਹਿਰਾਂ ਦੇ ਵਿੱਚ ਵੱਖੋ ਵੱਖਰੇ ਟਾਵਰ ਨੇ। ਕੋਈ ਜੀਓ ਦਾ ਹੋ ਗਿਆ, ਕੋਈ ਏਅਰਟੈਲ ਦਾ, ਕੋਈ ਬੀ ਐਸ ਐਨ ਐਲ ਦਾ, ਕੋਈ ਆਈਡੀਆ ਦਾ ਹੋ ਗਿਆ, ਜਾਂ ਹੋਰ ਕੰਪਨੀਆਂ, ਬਹੁਤ ਕੰਪਨੀਆਂ ਨੇ। ਪਰ ਜਿੱਥੋਂ ਉਹਨਾਂ ਨੂੰ ਸਿਗਨਲ ਮਿਲਦਾ, ਉੱਪਰ ਇੱਕ ਸੈਟਲਾਈਟ ਹੈ ਜਿੱਥੋਂ ਸਾਰਿਆਂ ਨੂੰ ਸਿਗਨਲ ਮਿਲਦਾ ਅਤੇ ਉਹ ਇੱਕ ਹੈ। ਇਸੇ ਤਰ੍ਹਾਂ ਰੱਬ ਦੇ ਘਰ ਨੂੰ ਜਾਣ ਵਾਲਾ ਦਰਵਾਜ਼ਾ ਜਾਂ ਮੰਜ਼ਿਲ ਇੱਕ ਹੈ, ਪਰ ਉਸਦੇ ਰਸਤੇ ਵੱਖੋ ਵੱਖਰੇ ਨੇ। ਕੋਈ ਕਿਸੇ ਪਾਸਿਓਂ ਆ ਰਿਹਾ, ਕੋਈ ਕਿਸੇ ਪਾਸਿਓਂ ਆ ਰਿਹਾ, ਪਰ ਜਿੱਥੇ ਅਸੀਂ ਜਾਣਾ ਉਹ ਰਸਤਾ ਇੱਕ ਹੈ। ਇਸ ਲਈ ਪਰਮਾਤਮਾ ਵੀ ਇੱਕ ਹੈ। ਜਪਜੀ ਸਾਹਿਬ ਦੇ ਵਿੱਚ ਇੰਨੀ ਕੁ ਤਾਕਤ ਹੈ ਕਿ ਜਪਜੀ ਸਾਹਿਬ ਦਾ ਪਾਠ ਪੜ੍ਹ ਕੇ ਜਾਂ ਜਪਜੀ ਸਾਹਿਬ ਦਾ ਪਾਠ ਕਰਦੇ ਹੋਏ ਜਿੰਨੇ ਵੀ ਸ਼ਹੀਦ ਹੋਏ ਨੇ, ਸਭਨਾਂ ਨੇ ਜਪਜੀ ਸਾਹਿਬ ਦਾ ਪਾਠ ਪੜ੍ਹਿਆ। ਸੋ ਜਪਜੀ ਸਾਹਿਬ ਦੇ ਪਾਠ ਦੇ ਵਿੱਚ ਐਸੀ ਕਿਹੜੀ ਤਾਕਤ ਹੈ, ਐਸੀ ਕਿਹੜੀ ਸ਼ਕਤੀ ਹੈ ਜੋ ਅਜੇ ਤੱਕ ਸਾਨੂੰ ਸਮਝ ਨਹੀਂ ਆਈ, ਜਾਂ ਪਰ ਅਸੀਂ ਜਪਜੀ ਸਾਹਿਬ ਨੂੰ ਉਸ ਤਰੀਕੇ ਨਾਲ ਪੜ੍ਹ ਨਹੀਂ ਸਕੇ, ਜਾਂ ਜੋ ਜਪਜੀ ਸਾਹਿਬ ਦੇ ਵਿੱਚ ਲਿਖਿਆ ਉਸ ਤਰੀਕੇ ਨਾਲ ਅਸੀਂ ਉਸ ਨੂੰ ਵਿਚਾਰ ਨਹੀਂ ਸਕੇ। ਹੁਣ ਜਦੋਂ ਅਸੀਂ ਮੂਲ ਮੰਤਰ ਪੜ੍ਹਦੇ ਹਾਂ ਜਪਜੀ ਸਾਹਿਬ ਦਾ, ਉਹਦੇ ਵਿੱਚ ਲਿਖਿਆ ਇੱਕ ਓੰਕਾਰ, ਉਹ ਵਾਹਿਗੁਰੂ, ਉਹ ਅਕਾਲ ਪੁਰਖ ਇੱਕ ਹੈ, ਸਿਰਫ ਇੱਕ, ਦੋ ਨਹੀਂ, ਸਿਰਫ ਇੱਕ। ਫਿਰ ਉਹ ਕਹਿੰਦਾ ਇੱਕ ਓੰਕਾਰ ਸਤਿਨਾਮ, ਉਸ ਦਾ ਨਾਮ ਸੱਚਾ, ਕਰਤਾ ਪੁਰਖ ਕਰਨ ਕਰਾਵਣ ਵਾਲਾ ਉਹੀ, ਨਿਰਭਉ ਨਿਰਵੈਰ, ਉਹ ਡਰਦਾ ਨਹੀਂ, ਨਿਰਵੈਰ ਹੈ, ਕਿਸੇ ਤੋਂ ਭੈ ਨਹੀਂ ਉਹਦਾ, ਭੈ ਤੋਂ ਰਹਿਤ ਹੈ। ਅਕਾਲ ਮੂਰਤ, ਉਹਦਾ ਕੋਈ ਚਿਹਰਾ ਨਹੀਂ, ਤੁਸੀਂ ਉਸ ਨੂੰ ਐਕਸਪਲੇਨ ਨਹੀਂ ਕਰ ਸਕਦੇ ਉਹ ਕਿੰਨਾ ਕੁ ਵੱਡਾ, ਕਿੱਡਾ ਆਕਾਰ ਹੈ, ਕਿਹੋ ਜਿਹਾ ਦਿਖਦਾ ਹੈ। ਅਜੂਨੀ ਸੈਭੰ, ਉਹ ਜੂਨਾਂ 'ਚ ਨਹੀਂ, ਉਹਦਾ ਜੂਨਾਂ ਤੋਂ ਰਹਿਤ ਹੈ। ਫਿਰ ਉਹ ਕਹਿੰਦੇ ਗੁਰ ਪ੍ਰਸਾਦ, ਕਿ ਉਸ ਵਾਹਿਗੁਰੂ ਅਕਾਲ ਪੁਰਖ ਦਾ ਨਾਮ ਤੁਸੀਂ ਇੱਕ ਪ੍ਰਸ਼ਾਦ ਦੇ ਰੂਪ ਵਿੱਚ ਜਪੋ। ਜਪਜੀ ਸਾਹਿਬ ਦੀ ਬਾਣੀ ਇੱਕ ਐਸੀ ਬਾਣੀ ਹੈ ਜੋ ਬੋਲਦੀ ਹੈ, ਜੋ ਇਨਸਾਨ ਨੂੰ ਦੱਸਦੀ ਹੈ ਕਿ ਤੁਹਾਡੀ ਜ਼ਿੰਦਗੀ ਕੀ ਹੈ, ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕੀ ਕਰਨਾ ਹੈ। ਇੱਕ ਜਪਜੀ ਸਾਹਿਬ ਦੀ ਬਾਣੀ ਐਸੀ ਹੈ ਜੋ ਤੁਹਾਡੀ ਜ਼ਿੰਦਗੀ ਨੂੰ ਬਿਆਨ ਕਰਦੀ ਹੈ। ਜਪਜੀ ਸਾਹਿਬ ਅਸੀਂ ਵੀ ਪੜ੍ਹਦੇ ਹਾਂ, ਬਹੁਤਿਆਂ ਨੂੰ ਤਾਂ ਜਪਜੀ ਸਾਹਿਬ ਨਹੀਂ ਆਉਂਦਾ। ਦੁਖਾਂਤ ਹੈ ਸਾਡਾ ਕਿ ਬਹੁਤਾਂਤ ਲੋਕਾਂ ਨੂੰ ਹਜੇ ਜਪਜੀ ਸਾਹਿਬ ਵੀ ਕੰਠ ਯਾਦ ਨਹੀਂ।
ਤੇ ਤੁਸੀਂ ਇਸ ਗੱਲ ਤੋਂ ਅੰਦਾਜ਼ਾ ਲਾਇਓ ਕਿ ਜਪੁਜੀ ਸਾਹਿਬ ਦੇ ਪਾਠ ਵਿੱਚ ਇਹੋ ਜਿਹੀ ਕਿਹੜੀ ਤਾਕਤ ਹੈ ਜਿਸ ਪਾਠ ਨੂੰ ਕਰਕੇ, ਪੜ੍ਹ ਕੇ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਸ਼ਹੀਦ ਹੋਏ, ਸਾਡੇ ਗੁਰੂ ਸਾਹਿਬਾਨ ਸ਼ਹੀਦ ਹੋਏ, ਬਾਬਾ ਬੰਦਾ ਸਿੰਘ ਬਹਾਦਰ ਜਪੁਜੀ ਸਾਹਿਬ ਦਾ ਪਾਠ ਕਰਦੇ ਸ਼ਹੀਦ ਹੋਏ, ਭਾਈ ਤਾਰੂ ਸਿੰਘ ਜਪੁਜੀ ਸਾਹਿਬ ਦਾ ਪਾਠ ਕਰਦੇ ਸ਼ਹਾਦਤ ਦਾ ਪਿਆਲਾ ਪੀਤਾ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ, ਗੁਰੂ ਅਰਜਨ ਦੇਵ ਜੀ ਤੋਂ ਲੈ ਕੇ ਜਿੰਨੇ ਵੀ ਪਾਤਸ਼ਾਹੀਆਂ ਤੱਕ, ਜਿੰਨੇ ਵੀ ਜਾਂ ਸ਼ਹੀਦਾਂ ਦੇ ਜਾਮ ਜਿਨ੍ਹਾਂ ਨੇ ਵੀ ਪੀਤੇ ਨੇ, ਉਹ ਸਭ ਜਪੁਜੀ ਸਾਹਿਬ ਦਾ ਪਾਠ ਪੜ੍ਹ ਕੇ, ਵਿਚਾਰ ਕੇ ਸ਼ਹੀਦ ਹੋਏ ਨੇ। ਤੇ ਹੁਣ ਇੱਕ ਗੱਲ ਸੋਚਿਓ, ਵਿਚਾਰਿਓ ਕਿ ਜਪੁਜੀ ਸਾਹਿਬ ਦੇ ਪਾਠ ਵਿੱਚ ਇਹੋ ਜਿਹੀ ਕਿਹੜੀ ਤਾਕਤ ਹੈ, ਇਹੋ ਜਿਹੀ ਕਿਹੜੀ ਸ਼ਕਤੀ ਹੈ ਜੋ ਅਸੀਂ ਹਜੇ ਤੱਕ ਪਾ ਨਹੀਂ ਸਕੇ ਜਾਂ ਸਮਝ ਨਹੀਂ ਸਕੇ ਜਾਂ ਵਿਚਾਰ ਨਹੀਂ ਸਕੇ। ਸੋ ਹੁਣ ਜਦੋਂ ਤੁਸੀਂ ਜਪੁਜੀ ਸਾਹਿਬ ਪੜ੍ਹੋਗੇ ਤਾਂ ਇੱਕ ਮਨ ਚਿੱਤ ਹੋ ਕੇ ਆਪਣੀਆਂ ਸਭ ਜੋ ਤੁਹਾਡੇ ਦੁਨਿਆਵੀ ਚੀਜ਼ਾਂ ਨੇ, ਉਹਨਾਂ ਸਭ ਚੀਜ਼ਾਂ ਨੂੰ ਇੱਕ ਸਾਈਡ 'ਤੇ ਰੱਖ ਕੇ ਜਪੁਜੀ ਸਾਹਿਬ ਦਾ ਪਾਠ ਮਨੋਂ ਪੜ੍ਹਿਓ, ਆਪਣੇ ਮਨ ਤੋਂ ਪੜ੍ਹਿਓ, ਵਿਚਾਰਿਓ ਕਿ ਜਪੁਜੀ ਸਾਹਿਬ ਦੇ ਜੋ ਸ਼ਬਦ ਨੇ ਉਹ ਕੀ ਉਚਾਰਨ ਕਰਦੇ ਨੇ, ਕੀ ਬੋਲਦੇ ਨੇ। ਕੀ ਅਸੀਂ ਜਪੁਜੀ ਸਾਹਿਬ ਦੇ ਪਾਠ ਨੂੰ ਉਸ ਤਰੀਕੇ ਨਾਲ ਪੜ੍ਹ ਸਕੇ ਹਾਂ, ਜਾਂ ਫਿਰ ਅਸੀਂ ਉਸ ਤਰੀਕੇ ਅਨੁਸਾਰ ਜਪੁਜੀ ਸਾਹਿਬ ਦੇ ਪਾਠ ਨੂੰ ਉਚਾਰਨ ਕਰ ਸਕੇ ਹਾਂ, ਜਾਂ ਫਿਰ ਅਸੀਂ ਹਜੇ ਤੱਕ ਉਸ ਤਰੀਕੇ ਨਾਲ ਜਪੁਜੀ ਸਾਹਿਬ ਦਾ ਪਾਠ ਨਹੀਂ ਕਰ ਰਹੇ ਜਿਸ ਤਰੀਕੇ ਬਾਣੀ ਪੜ੍ਹੀ ਜਾਂਦੀ ਹੈ ਜਾਂ ਬਾਣੀ ਵਿਚਾਰੀ ਜਾਂਦੀ ਹੈ। ਅਗਰ ਅਸੀਂ ਸਿਰਫ ਇੱਕ ਨਿਤ ਲਈ ਨਿਤਨੇਮ ਲਈ ਸਿਰਫ ਜਪੁਜੀ ਸਾਹਿਬ ਪੜ੍ਹ ਰਹੇ ਹਾਂ ਪਰ ਉਸਨੂੰ ਵਿਚਾਰ ਨਹੀਂ ਰਹੇ, ਤਾਂ ਫਿਰ ਉਸ ਪਾਠ ਕੀਤੇ ਦਾ ਕੋਈ ਫਾਇਦਾ ਨਹੀਂ। ਅਗਰ ਤੁਸੀਂ ਉਸ ਜੋ ਗੁਰੂ ਮਹਾਰਾਜ ਦੇ ਬਚਨ ਨੇ, ਉਹਨਾਂ ਸ਼ਬਦਾਂ ਨੂੰ ਆਪਣੀ ਜ਼ਿੰਦਗੀ ਵਿੱਚ ਇਸਤੇਮਾਲ ਨਹੀਂ ਕਰੋਗੇ ਜਾਂ ਜੋ ਗੁਰਬਾਣੀ ਦੇ ਵਿੱਚ ਲਿਖਿਆ ਉਸ ਤੋਂ ਸੇਧ ਨਹੀਂ ਲਵੋਗੇ, ਤਾਂ ਫਿਰ ਤੁਹਾਡੇ ਲਈ ਪਾਠ ਕੀਤਾ ਜਾਂ ਨਾ ਕੀਤਾ ਜਾਂ ਪੜ੍ਹਿਆ ਇੱਕ ਬਰਾਬਰ ਹੈ। ਕਿਉਂਕਿ ਬਾਣੀ ਸਾਨੂੰ ਜੀਵਨ ਜਾਚ ਸਿਖਾਉਂਦੀ ਹੈ, ਬਾਣੀ ਸਾਨੂੰ ਸਿਖਾਉਂਦੀ ਹੈ ਕਿ ਅਸੀਂ ਇਸ ਸੰਸਾਰ ਦੇ ਵਿੱਚ ਵਿਚਰਨਾ ਕਿਵੇਂ ਹੈ। ਬਾਣੀ ਸਾਨੂੰ ਦੱਸਦੀ ਹੈ ਕਿ ਸਾਡਾ ਇਸ ਧਰਤੀ 'ਤੇ ਆਉਣ ਦਾ ਮੰਤਵ ਕੀ ਹੈ। ਅਤੇ ਬਾਣੀ ਦੇ ਵਿੱਚ ਸਭ ਕੁਝ ਨਿਰਪੱਖ ਹੈ, ਬਸ ਅਸੀਂ ਸਮਝ ਨਹੀਂ ਰਹੇ ਉਹਨਾਂ ਚੀਜ਼ਾਂ ਨੂੰ, ਨਹੀਂ ਸਮਝ ਰਹੇ। ਉਹਨਾਂ ਚੀਜ਼ਾਂ ਨੂੰ ਸਾਨੂੰ ਸਮਝਣ ਦੀ ਜ਼ਰੂਰਤ ਹੈ। ਅਗਰ ਅਸੀਂ ਜਪੁਜੀ ਸਾਹਿਬ ਦੀ ਬਾਣੀ ਨੂੰ ਹੀ ਪੜ੍ਹ ਲਿਆ ਨਾ, ਵਿਚਾਰ ਲਿਆ, ਉਸ ਦੇ ਵਿੱਚ ਜੋ ਲਿਖਿਆ ਉਸ 'ਤੇ ਕੇਂਦਰਿਤ ਹੋ ਗਏ, ਤਾਂ ਹੋ ਸਕਦਾ ਕਿ ਸਾਡਾ ਜੀਵਨ ਸਫਲ ਹੋ ਜਾਵੇ। ਕਿਉਂਕਿ ਜਪੁਜੀ ਸਾਹਿਬ ਦੀ ਬਾਣੀ ਬੋਲ ਰਹੀ ਹੈ, ਤੁਹਾਨੂੰ ਦੱਸ ਰਹੀ ਹੈ ਕਿ ਤੁਹਾਡੀ ਜ਼ਿੰਦਗੀ ਦਾ ਮੂਲ ਮੰਤਰ ਜਾਂ ਮੂਲ ਮੋਟਿਵ ਕੀ ਹੈ, ਅਸੀਂ ਇਸ ਜ਼ਿੰਦਗੀ ਦੇ ਵਿੱਚ ਕਿਉਂ ਆਏ ਹਾਂ।
ਕਿਉਂਕਿ ਅਗਰ ਤੁਸੀਂ ਜਪੁਜੀ ਸਾਹਿਬ ਦੀ ਕੁਝ ਸਤਰਾਂ 'ਤੇ ਧਿਆਨ ਦੇਵੋਗੇ ਨਾ, ਤਾਂ ਤੁਹਾਨੂੰ ਪਤਾ ਲੱਗ ਜਾਏਗਾ ਕਿ ਜਪੁਜੀ ਸਾਹਿਬ ਦਾ ਪਾਠ ਕੀ ਹੈ। ਜਿਵੇਂ ਲਿਖਿਆ, ਲੱਖ ਆਕਾਸ਼ ਆਕਾਸ਼, ਲੱਖ ਪਤਾਲਾਂ ਪਤਾਲ। ਅਸੀਂ ਵਿਗਿਆਨੀ ਯੁੱਗ ਹੁਣ ਉਹ ਗ੍ਰਹਿਆਂ ਨੂੰ ਲੱਭ ਰਹੇ ਹਾਂ, ਉਹ ਧਰਤੀਆਂ ਬਾਰੇ ਖੋਜ ਕਰ ਰਹੇ ਹਾਂ, ਪਰ ਉਸ ਟਾਈਮ ਹੀ ਬਾਬੇ ਨਾਨਕ ਨੇ ਦੱਸਤਾ ਸੀ ਕਿ ਭਾਈ ਲੱਖਾਂ ਹੀ ਧਰਤੀਆਂ ਨੇ, ਲੱਖਾਂ ਹੀ ਆਕਾਸ਼ ਨੇ, ਲੱਖਾਂ ਹੀ ਪਤਾਲ ਨੇ, ਜਿੰਨੇ ਲੱਭ ਲਓ ਓਨੇ ਥੋੜ੍ਹੇ ਨੇ। ਜਦੋਂ ਇੱਕ ਪੱਥਰ ਨੂੰ ਤੋੜਦੇ ਹੋ, ਉਹਦੇ ਵਿੱਚ ਇੱਕ ਜੀਵ ਹੁੰਦਾ ਹੈ, ਉਸ ਦੇ ਵਿੱਚ ਵੀ ਪਰਮਾਤਮਾ ਜਦੋਂ ਉਸ ਜੀਵ ਨੂੰ ਰੋਟੀ ਦੇ ਰਿਹਾ, ਆਹਾਰ ਦੇ ਰਿਹਾ, ਤਾਂ ਤੁਸੀਂ ਸੋਚ ਕੇ ਦੇਖੋ ਫਿਰ ਉਹ ਤੁਹਾਡੀ ਰੱਖਿਆ ਜਾਂ ਤੁਹਾਨੂੰ ਰੋਟੀ ਪਾਣੀ ਕਿਉਂ ਨਹੀਂ ਦੇ ਸਕਦਾ। ਸਾਡੇ ਲਈ ਉਸ ਮਹਾਰਾਜ ਕੋਲ ਮਹਾਰਾਜ ਕੋਲ ਅਸੀਂ ਸ਼ੁਕਰਾਨਾ ਕਰੀਏ ਕਿ ਸਾਡੇ ਕੋਲ ਤਨ 'ਤੇ ਪਾਉਣ ਲਈ ਵਧੀਆ ਕੱਪੜੇ ਨੇ, ਤਿੰਨ ਵਕਤ ਦਾ ਰਿਜ਼ਕ ਸਾਨੂੰ ਵਧੀਆ ਮਿਲ ਰਿਹਾ, ਸਾਡੇ ਚੁੱਲ੍ਹੇ 'ਚ ਅੱਗ ਹੈ, ਸਾਨੂੰ ਤਿੰਨ ਵਕਤ ਦੀ ਰੋਟੀ ਵਧੀਆ ਮਿਲ ਰਹੀ ਹੈ। ਪਰ ਕਈ ਲੋਕ ਇਹੋ ਜਿਹੇ ਵੀ ਨੇ ਜਿਨ੍ਹਾਂ ਨੂੰ ਤਿੰਨ ਵਕਤ ਦੀ ਰੋਟੀ ਨਸੀਬ ਨਹੀਂ ਹੁੰਦੀ, ਜਿਨ੍ਹਾਂ ਦੇ ਤਨ 'ਤੇ ਪਾਉਣ ਲਈ ਕੱਪੜੇ ਨਹੀਂ, ਪਰ ਫਿਰ ਵੀ ਉਹ ਵਾਹਿਗੁਰੂ ਦੇ ਸ਼ੁਕਰਾਨੇ ਵਿੱਚ ਨੇ, ਉਸ ਵਾਹਿਗੁਰੂ ਅਕਾਲ ਪੁਰਖ ਦੀ ਰਜ਼ਾ ਵਿੱਚ ਨੇ। ਜਦੋਂ ਤੁਹਾਨੂੰ ਸਬਰ ਕਰਨਾ ਆ ਗਿਆ ਨਾ, ਜਦੋਂ ਤੁਸੀਂ ਸਬਰ ਦੇ ਰਹਿ ਵਿੱਚ ਰਹਿਣਾ ਸਿੱਖ ਲਿਆ, ਤਾਂ ਸਮਝਿਓ ਵਾਹਿਗੁਰੂ ਤੁਹਾਡੇ ਤੋਂ ਵੱਖ ਨਹੀਂ, ਕੋਲ ਹੀ ਹੈ। ਜਿਹੜੀ ਸਾਡੀ ਆਤਮਾ ਹੈ, ਇਹ ਉਸ ਪਰਮਾਤਮਾ ਦਾ ਰੂਪ ਆ, ਉਸ ਨਿਰੰਕਾਰ ਦਾ ਰੂਪ ਹੈ। ਬਸ ਅਸੀਂ ਉਸ ਨੂੰ ਸਮਝ ਨਹੀਂ ਸਕਦੇ। ਅਗਰ ਅਸੀਂ ਉਸ ਨੂੰ ਸਮਝ ਲਿਆ, ਉਹਦੀ ਹੋਂਦ ਨੂੰ ਸਮਝ ਲਿਆ, ਤਾਂ ਫਿਰ ਸਾਡੇ ਤੇ ਉਸ ਵਾਹਿਗੁਰੂ ਅਕਾਲ ਪੁਰਖ ਦੇ ਵਿੱਚ ਕੋਈ ਬਹੁਤਾ ਫਰਕ ਨਹੀਂ ਰਹਿਣਾ। ਜਦੋਂ ਸਾਨੂੰ ਉਹ ਵਾਹਿਗੁਰੂ ਅਕਾਲ ਪੁਰਖ ਥੋੜ੍ਹਾ ਜਿਹਾ ਨੇੜੇ ਲਿਜਾਣ ਦੀ ਕੋਸ਼ਿਸ਼ ਕਰਦਾ ਨਾ, ਤਾਂ ਫਿਰ ਅਸੀਂ ਰੌਲਾ ਪਾਉਣਾ ਸ਼ੁਰੂ ਕਰ ਦਿੰਦੇ ਹਾਂ ਕਿ ਸਾਨੂੰ ਰੱਬ ਮਿਲ ਗਿਆ, ਸਾਨੂੰ ਰੱਬ ਮਿਲ ਗਿਆ। ਕਈ ਸਾਧੂ ਸੰਤ ਉਸ ਦੀ ਇੱਕ ਝਲਕ ਪਾਉਣ ਲਈ ਤਰਸਦੇ ਨੇ ਕਿ ਹੇ ਵਾਹਿਗੁਰੂ ਅਕਾਲ ਪੁਰਖ, ਸਾਡੀ ਇੰਨੇ ਚਿਰਾਂ ਦੀ ਤਪੱਸਿਆ ਹੋ ਗਈ, ਸਾਧਨਾ ਹੋ ਗਈ, ਸਾਨੂੰ ਇੱਕ ਝਲਕ ਦਰਸ਼ਨ ਦੇ ਦੇ। ਪਰ ਅਸੀਂ ਕੁਛ ਕੁ ਟੀ ਵੀ ਚੈਨਲਾਂ 'ਤੇ ਰੌਲਾ ਪਾਉਂਦੇ ਲੋਕ ਦੇਖੇ ਕਿ ਅਸੀਂ ਵਾਹਿਗੁਰੂ ਨੂੰ ਪਾ ਲਿਆ, ਸਾਨੂੰ ਮਿਲ ਗਿਆ। ਪਰ ਜਿਨ੍ਹਾਂ ਨੇ ਉਸ ਵਾਹਿਗੁਰੂ ਅਕਾਲ ਪੁਰਖ ਦੇ ਦਰਸ਼ਨ ਕੀਤੇ ਨੇ, ਉਹਨੂੰ ਪਾਇਆ, ਉਹ ਬੋਲਣ ਜੋਗਾ ਰਹੇ ਨਹੀਂ। ਵਾਹਿਗੁਰੂ ਨੇ ਉਸਨੂੰ ਚੁੱਪ ਕਰਾ ਦਿੱਤਾ, ਕਿਉਂਕਿ ਉਸਨੂੰ ਸਬਰ ਆ ਗਿਆ, ਉਸਨੇ ਸ਼ੁਕਰਾਨੇ ਦੇ ਵਿੱਚ ਰਹਿਣਾ ਸਿੱਖ ਲਿਆ। ਅਤੇ ਇਹ ਵੀਡੀਓ ਸਿਰਫ ਇਸੇ ਲਈ ਬਣਾਈ ਹੈ ਕਿ ਸਾਨੂੰ ਇਸ ਗੱਲ ਦਾ ਅਹਿਸਾਸ ਹੋ ਸਕੇ ਕਿ ਜਿਹੜੇ ਸਾਡੇ ਸ਼ਹੀਦ ਨੇ, ਜਿਨ੍ਹਾਂ ਨੇ ਸ਼ਹਾਦਤ ਦੇ ਪਿਆਲੇ ਪੀਤੇ ਨੇ, ਉਹਨਾਂ ਨੇ ਜਪੁਜੀ ਸਾਹਿਬ ਦਾ ਪਾਠ ਕਰਕੇ ਸ਼ਹਾਦਤਾਂ ਦਿੱਤੀਆਂ ਨੇ। ਅਤੇ ਜਪੁਜੀ ਸਾਹਿਬ ਦੇ ਵਿੱਚ ਐਸੀ ਕਿਹੜੀ ਤਾਕਤ ਹੈ ਜੋ ਅਜੇ ਅਜੇ ਤੱਕ ਸਾਨੂੰ ਪਤਾ ਨਹੀਂ ਲੱਗੀ। ਸੋ ਤੁਸੀਂ ਇਸ ਵੀਡੀਓ ਦੇ ਵਿੱਚ ਕਮੈਂਟ ਕਰਨਾ ਕਿ ਤੁਸੀਂ ਜਪੁਜੀ ਸਾਹਿਬ ਦੀ ਬਾਣੀ ਨੂੰ ਸਿਰਫ ਪੜ੍ਹ ਰਹੇ ਹੋ ਜਾਂ ਉਸ ਨੂੰ ਵਿਚਾਰ ਵੀ ਰਹੇ ਹੋ? ਤੁਹਾਨੂੰ ਜਪੁਜੀ ਸਾਹਿਬ ਦੀ ਬਾਣੀ ਪੜ੍ਹ ਕੇ ਕੀ ਮਹਿਸੂਸ ਹੋਇਆ ਜਾਂ ਤੁਹਾਡੇ ਜੀਵਨ ਦੇ ਉੱਤੇ ਜਪੁਜੀ ਸਾਹਿਬ ਦਾ ਕੀ ਅਸਰ ਹੋਇਆ? ਤੁਸੀਂ ਇਹ ਚੀਜ਼ਾਂ ਕਮੈਂਟ ਬਾਕਸ ਵਿੱਚ ਸਾਂਝੀਆਂ ਕਰਿਓ ਤੇ ਅਗਲੀ ਵੀਡੀਓ ਦੇ ਵਿੱਚ ਆਪਾਂ ਵਿਚਾਰਾਂ ਦੀ ਸਾਂਝ ਜਲਦੀ ਪਾਵਾਂਗੇ ਤੇ ਲਾਈਵ ਹੋਵਾਂਗੇ। ਹੋ ਸਕੇ ਕੁਛ ਵੀ ਲਾਈਵ ਜੋ ਆਉਣ, ਸੋ ਕਮੈਂਟ ਜ਼ਰੂਰ ਕਰਿਓ ਤੇ ਦੱਸਿਓ ਕਿ ਤੁਹਾਡੇ ਉੱਪਰ ਜਪੁਜੀ ਸਾਹਿਬ ਦਾ ਕਿੰਨਾ ਅਸਰ ਹੋਇਆ। ਸੋ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ।